ਪਰ ਲੈ ਚਲੋ, ਅੱਜ ਇੱਕ ਚੈਲੰਜ ਮੈਂ ਭੰਗੂ ਸਾਹਿਬ ਤੁਹਾਨੂੰ ਹੋਰ ਕਰ ਦਿੰਦਾ। ਮੀਟਿੰਗਾਂ ਤਾਂ ਬਹੁਤ ਹੁੰਦੀਆਂ ਨੇ, ਮੀਟਿੰਗਾਂ ਤਾਂ ਤੁਹਾਡੀਆਂ ਇੱਕ ਇੱਕ ਦਿਨ ਛੱਡ ਕੇ ਹੁੰਦੀਆਂ ਨੇ। ਤੁਸੀਂ ਐਂ ਕਰੋ ਫਿਰ, ਤੁਹਾਡਾ ਜਿਹੜਾ ਫਸਟ ਫਲੋਰ ਤੇ ਦਫ਼ਤਰ ਹੈ ਮੰਡੀ ਬੋਰਡ ਦੇ ਦਫ਼ਤਰ 'ਚ, ਉੱਥੇ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਇੱਕ ਵਜੇ ਤੋਂ ਚਾਰ ਵਜੇ ਦੀ ਰਿਕਾਰਡਿੰਗ ਪੇਸ਼ ਕਰ ਦਿਓ। ਜੇ ਦਫ਼ਤਰ 'ਚ ਮੀਟਿੰਗਾਂ ਨਹੀਂ ਕਰਾਉਂਦੇ ਨਾ, ਹਾਲਾਂਕਿ ਇਹ ਬਹੁਤ ਵੱਡਾ ਵਿਸ਼ਾ ਨਹੀਂ ਕਿ ਤੁਸੀਂ ਮੀਟਿੰਗਾਂ ਕਰਦੇ ਹੋ, ਤਾਂ ਸਰਕਾਰ ਦੇਖੇ ਵੀ ਸਰਕਾਰ ਦਾ ਇੱਕ ਇੰਜੀਨੀਅਰ ਇਨ ਚੀਫ ਐਸੀਆਂ ਮੀਟਿੰਗਾਂ ਕਿਉਂ ਕਰਾ ਰਿਹਾ। ਪਰ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਵਜੇ ਤੋਂ ਲੈ ਕੇ ਦੁਪਹਿਰੇ ਚਾਰ, ਸ਼ਾਮ ਦੇ ਚਾਰ ਵਜੇ ਤੱਕ ਦੀ ਸਾਰੀ ਸੀਸੀਟੀਵੀ ਫੁਟੇਜ, ਕਿਉਂਕਿ ਤੁਹਾਡੇ ਡਿਪਾਰਟਮੈਂਟ ਦੇ ਅੰਦਰ ਆਉਂਦੀ ਹੈ ਮੰਡੀ ਬੋਰਡ 'ਚ, ਹੁਣ ਇਹਨੂੰ ਡਿਲੀਟ ਨਾ ਕਰਿਓ, ਹੁਣ ਇਹਨੂੰ ਲੋਕਾਂ ਸਾਹਮਣੇ ਪੇਸ਼ ਕਰ ਦਿਓ, ਪਤਾ ਲੱਗ ਜਾਊਗਾ ਕਿ ਜਤਿੰਦਰ ਭੰਗੂ ਕਿੱਡਾ ਕੁ ਸੱਚਾ ਬੰਦਾ ਹੈ, ਕਿੰਨੀਆਂ ਕੁ ਸੱਚੀਆਂ ਗੱਲਾਂ ਕਰਦਾ। ਔਰ ਦੂਸਰਾ ਮੈਂ ਸਵਾਲ ਅੱਜ ਜਤਿੰਦਰ ਭੰਗੂ ਨੂੰ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਪਾਲ ਦੀ ਤਾਂ ਅਸੀਂ ਕੋਈ ਗੱਲ ਹੀ ਨਹੀਂ ਕੀਤੀ, ਅਸੀਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ। ਅੰਮ੍ਰਿਤਪਾਲ ਦਾ ਨਾਮ ਕਿਹਨੇ ਲਿਆ? ਅੰਮ੍ਰਿਤਪਾਲ ਦਾ ਨਾਂ ਲਿਆ ਜਤਿੰਦਰ ਭੰਗੂ ਨੇ। ਕਹਿੰਦਾ ਜੀ ਮੈਂ ਅੰਮ੍ਰਿਤਪਾਲ ਦਾ ਬੰਦਾ, ਅਸੀਂ ਇੰਨੇ ਬੰਦੇ ਮੈਂ ਮਾਰੇ ਨੇ ਪੰਜਾਹ, ਚਾਰ ਹਲੇ ਹੋਰ ਮਾਰਨੇ ਨੇ, ਹੁਣ ਤੇਰਾ ਨਾਮ ਵੀ ਇਸ ਲਿਸਟ 'ਚ ਹੈ, ਤੇਰੇ ਵੀ ਸਿਰ ਦੇ ਵਿੱਚ ਗੋਲੀ ਵੱਜੂਗੀ। ਹੁਣ ਅੱਜ ਇੱਕ ਬੜੇ ਸਪਸ਼ਟ ਤੌਰ ਤੇ ਗੱਲ ਹੈ, ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਪੁੱਛਣਾ ਚਾਹੁੰਦਾ, ਉਹਦੇ ਪਿਤਾ ਜੀ ਨੂੰ, ਉਹਦੇ ਮਾਤਾ ਜੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਜਤਿੰਦਰ ਭੰਗੂ ਜਿਹੜੀਆਂ ਗੱਲਾਂ ਕਰ ਰਿਹਾ, ਇਹ ਤਾਂ ਤੁਹਾਡੇ ਬਿਹਾਫ ਤੇ, ਕਿਉਂਕਿ ਤੁਹਾਡਾ ਬੰਦਾ ਬਣ ਕੇ ਸਾਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ, ਕੀ ਤੁਸੀਂ ਇਹ ਚੀਜ਼ਾਂ ਨਾਲ ਸਹਿਮਤ ਹੋ ਕਿ ਨਹੀਂ? ਤੁਸੀਂ ਸਮਝ ਰਹੇ ਹੋ ਕਿ ਕੀ ਖੇਡ ਚੱਲ ਰਿਹਾ, ਜਾਂ ਤੁਸੀਂ ਵੀ ਇਹ ਚੀਜ਼ ਦੇ ਨਾਲ ਸਹਿਮਤ ਹੋ ਜੋ ਅੱਜ ਜਤਿੰਦਰ ਭੰਗੂ ਕਹਿ ਰਿਹਾ? ਕਿਉਂਕਿ ਉਹ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦਾ ਬੰਦਾ, ਤੇ ਇਹ ਚੀਜ਼ ਹੁਣ ਸਾਰਿਆਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਧਮਕੀਆਂ ਦੇਣੀਆਂ ਚਾਹੁੰਦੇ। ਔਰ ਫਿਰ ਮੈਂ ਪੰਜਾਬ ਸਰਕਾਰ ਨੂੰ ਇੱਕ ਸਵਾਲ ਕਰਦਾ। ਦੇਖੋ, ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਾਇਆ, ਉਹ ਅਸੀਂ ਤਾਂ ਲਾਇਆ ਨਹੀਂ, ਨਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ, ਨਾ ਅਰਸ਼ਦੀਪ ਕਲੇਰ ਨੇ ਲਾਇਆ। ਐਨਐਸਏ ਤਾਂ ਲਾਇਆ ਪੰਜਾਬ ਦੀ ਸਰਕਾਰ ਨੇ। ਪੰਜਾਬ ਦੀ ਸਰਕਾਰ ਕਹਿੰਦੀ ਜੀ ਇਹ ਦੇਸ਼ ਤੋੜਨ ਦੀਆਂ ਅੰਮ੍ਰਿਤਪਾਲ ਗੱਲਾਂ ਕਰਦਾ, ਤੇ ਦੂਜੇ ਪਾਸੇ ਜਿਹੜਾ ਆਪਣੇ ਆਪ ਨੂੰ ਅੰਮ੍ਰਿਤਪਾਲ ਦਾ ਸਾਥੀ ਕਹਿੰਦਾ, ਜਿਹੜਾ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦੇ ਨਾਲ ਰਹਿਣਾ, ਅਸੀਂ ਇੰਨੇ ਬੰਦੇ ਮੈਂ ਮਾਰੇ ਨੇ, ਤੇ ਉਹ ਬੰਦਾ ਸਰਕਾਰ ਦਾ ਇੰਜੀਨੀਅਰ ਇਨ ਚੀਫ ਹੈ, ਤਾਂ ਕੀ ਪੰਜਾਬ ਸਰਕਾਰ ਨੇ ਐਸੇ ਬੰਦਿਆਂ ਨਾਲ ਹੱਥ ਮਿਲਾ ਲਏ ਨੇ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਬਹੁਤ ਵੱਡੀ ਗੱਲ ਹੈ ਤੁਹਾਡੇ ਲਈ, ਤੁਹਾਨੂੰ ਆ ਕੇ ਸਪਸ਼ਟ ਕਰਨਾ ਪਊਗਾ ਕਿ ਮੰਡੀ ਬੋਰਡ ਦਾ ਇੱਕ ਅਫਸਰ ਜਿਹੜਾ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਮੈਂ ਪੰਜਾਹ ਬੰਦੇ ਮਾਰ ਚੁੱਕਿਆ, ਚਾਰ ਮੈਂ ਹਲੇ ਹੋਰ ਮਾਰਨੇ ਨੇ, ਤੇ ਸਰਕਾਰ ਨੂੰ ਅੱਜ ਚਾਰ ਦਿਨ ਹੋ ਗਏ ਆਡੀਓ ਆਈ ਨੂੰ, ਸਰਕਾਰ ਨੂੰ ਦੋ ਦਿਨ ਹੋ ਗਏ ਮੇਰੀ ਲਿਖਤੀ ਕੰਪਲੇਂਟ ਮਿਲੀ ਨੂੰ, ਇਹਦੇ ਤਾਂ ਹੁਣ ਤੱਕ ਪਰਚਾ ਹੋ ਕੇ ਇਹਦੀ ਜਾਂਚ ਸ਼ੁਰੂ ਹੋਣੀ ਚਾਹੀਦੀ ਸੀ। ਇਹਨੂੰ ਪਹਿਲਾਂ ਤਾਂ ਇੰਟਰੋਗੇਟ ਕਰਕੇ ਪੁੱਛੋ ਵੀ ਇਹਨੇ ਪੰਜਾਹ ਬੰਦੇ ਕਿਹੜੇ ਮਾਰੇ ਨੇ, ਚਾਰ ਇਹਨੇ ਹੋਰ ਕਿਹੜੇ ਮਾਰਨੇ ਨੇ। ਇਹ ਗੱਲਾਂ ਤਾਂ ਸਾਰਿਆਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਨੇ।
ਤੇ ਦੂਜਾ ਜਤਿੰਦਰ ਭੰਗੂ ਮੈਨੂੰ ਇੱਕ ਗੱਲ ਆ ਕੇ ਦੱਸ ਦੇ, ਕਿਉਂਕਿ ਹੋਰ ਬਹੁਤ ਗੱਲੀਆਂ ਗੱਲਾਂ ਕਰ ਰਹੇ ਆ। ਅਕੇ ਜੀ ਮੇਰੇ ਤਾਂ ਅਰਸ਼ਦੀਪ ਕਲੇਰ ਨਾਲ ਪੁਰਾਣੇ ਡਿਫਰੈਂਸਸ ਹੈ, ਮੈਂ ਤਾਂ ਅਰਸ਼ਦੀਪ ਕਲੇਰ ਦੇ ਖਿਲਾਫ ਹਾਂ, ਅਰਸ਼ਦੀਪ ਕਲੇਰ ਦੇ ਫਾਦਰ ਨੇ ਕੇਸ ਲੜੇ ਨੇ। ਉਹ ਭਾਈ ਪਹਿਲੀ ਗੱਲ ਤਾਂ ਮੈਂ ਬਹੁਤ ਕਲੀਅਰ ਕਰ ਦਿਆਂ ਕਿ ਅਰਸ਼ਦੀਪ ਕਲੇਰ ਦੇ ਫਾਦਰ ਸੈਣੀ ਦੇ ਵਕੀਲ ਨਹੀਂ। ਪਰ ਹਾਂ, ਇੱਕ ਚੀਜ਼ ਮੈਂ ਨਾਲ ਇਹ ਵੀ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਐਸੇ ਵਕੀਲ ਨੇ ਜਿਹੜੇ ਪੁਲਿਸ ਵਾਲਿਆਂ ਦੇ ਕੇਸ ਲੜਦੇ ਨੇ, ਬਹੁਤ ਸਾਰੇ ਐਸੇ ਡਾਕਟਰ ਨੇ ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕੀਤਾ ਹੋਣਾ, ਬਹੁਤ ਸਾਰੇ ਐਸੇ ਜਰਨਲਿਸਟ ਨੇ ਜਿਨ੍ਹਾਂ ਨੇ ਉਹਨਾਂ ਦੀ ਜਾ ਕੇ Interview ਕੀਤੀ ਹੋਣੀ, ਕਿਉਂਕਿ ਇਹ ਤਾਂ ਸਾਰਾ ਇੱਕ ਅਫੀਸ਼ੀਅਲ ਹੈ। ਵਕੀਲ ਹੁਣ ਕਿਸੇ ਦਾ ਡਾਕੂ ਦਾ ਵਕੀਲ ਹੋ ਗਿਆ ਤਾਂ ਡਾਕੂ ਨਹੀਂ ਹੋ ਜਾਂਦਾ, ਕਾਤਲ ਦਾ ਵਕੀਲ ਹੋ ਗਿਆ ਤਾਂ ਉਹ ਕਾਤਲ ਨਹੀਂ ਹੋ ਜਾਂਦਾ। ਵਕੀਲ ਤਾਂ ਆਫੀਸਰ ਆਫ the court ਹੈ, ਉਹਨੇ ਤਾਂ ਕੋਰਟ ਨੂੰ ਫੈਕਟਸ ਦੱਸਣੇ ਨੇ। ਤਾਂ ਕੀ ਹੁਣ ਬੰਦੂਕ ਲੈ ਕੇ ਇਹ ਮਤਲਬ ਸਾਰੇ ਵਕੀਲ, ਸਾਰੇ ਡਾਕਟਰਾਂ, ਸਾਰੇ ਜਰਨਲਿਸਟਾਂ ਨੂੰ ਗੋਲੀ ਮਾਰਦਾ ਫਿਰੂਗਾ ਪੰਜਾਬ ਸਰਕਾਰ ਦਾ ਇੱਕ EMPLOYEE? ਫਿਰ ਤਾਂ ਮੈਨੂੰ ਲੱਗਦਾ ਕਿ ਇਹਦਾ ਮਾਨਸਿਕ ਸੰਤੁਲਨ ਇਸ ਬੰਦੇ ਦਾ ਖਰਾਬ ਹੈ, ਤਾਂ ਫਿੱਟ ਹੀ ਹੈ ਨਹੀਂ ਇੱਕ ਅਹੁਦੇ ਤੇ ਬੈਠਣ ਦੇ ਲਈ। ਜਿਹੜਾ ਸ਼ਰੇਆਮ ਕਹਿੰਦਾ ਕਿ ਮੈਂ ਰੰਜ ਰੱਖਦਾ, ਰੰਜ ਰੱਖ ਕੇ ਮੈਂ ਜਾ ਕੇ ਕਤਲ ਕਰ ਦੂੰਗਾ, ਤਾਂ ਫਿਰ ਇਹ ਤਾਂ ਇਸ ਅਹੁਦੇ ਤੇ ਬੈਠਣ ਦਾ ਫਿੱਟ ਹੀ ਨਹੀਂ। ਤੇ ਦੂਜੀ ਗੱਲ, ਜਤਿੰਦਰ ਭੰਗੂ ਸਾਹਿਬ ਸਾਹਮਣੇ ਆ ਕੇ ਹੁਣ ਮੈਨੂੰ ਇਹ ਵੀ ਕਲੈਰੀਫਾਈ ਕਰ ਦਿਓ ਕਿ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਅੰਮ੍ਰਿਤਪਾਲ ਤੇ ਐਨਐਸਏ ਪੰਜਾਬ ਸਰਕਾਰ ਨੇ ਲਾਇਆ, ਪੰਜਾਬ ਸਰਕਾਰ ਕਹਿੰਦੀ ਹੈ ਕਿ ਅੰਮ੍ਰਿਤਪਾਲ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਤਾਂ ਕੀ Jatinder Bhangu engineer in chief of Punjab government, ਕੀ ਉਹ ਪੰਜਾਬ ਸਰਕਾਰ ਦੇ ਸਟੈਂਡ ਨਾਲ ਸਹਿਮਤ ਹੈ? ਕੀ ਮੰਨਦੇ ਹੋ ਕਿ ਇੱਥੇ ਵੀ ਆਪਾਂ ਗੱਲ ਕਰੋ, ਇਹ ਗਾਲਾਂ ਕੱਢੋ ਮੁੱਖ ਮੰਤਰੀ ਨੂੰ, ਨਾਲੇ ਪਤਾ ਲੱਗ ਜੂ ਕਿਸ ਭਾਅ ਵਿਕਦੀ ਹੈ। ਜੇ ਅਗਲੇ ਨੇ ਦਸਾਂ ਮਿੰਟਾਂ 'ਚ ਪੁੱਠਾ ਨਾ ਟੰਗਤਾ, ਕੱਢੋ ਗਾਲਾਂ ਫਿਰ ਮੁੱਖ ਮੰਤਰੀ ਨੂੰ ਵੀ ਭਾਈ ਤੂੰ ਐਨਐਸਏ ਗਲਤ ਲਾਇਆ। ਸੋ ਜਿੱਥੇ ਆਪਾਂ ਨੂੰ ਸੂਟ ਕਰਦਾ ਆਪਾਂ ਉੱਥੇ ਕਹਿੰਦੇ ਮੈਂ ਅੰਮ੍ਰਿਤਪਾਲ ਦਾ ਬੰਦਾ ਹਾਂ। ਜਿੱਥੇ ਪਤਾ ਵੀ ਮੇਰੇ ਕੋਲੇ ਅਹੁਦਾ ਹੈ, ਹੁਣ ਮੈਂ ਅਹੁਦੇ ਤੇ ਬੈਠਾ, ਮੈਂ ਇੰਜੀਨੀਅਰ ਇਨ ਚੀਫ ਹਾਂ, ਉਰੇ ਮੈਨੂੰ ਸੌ ਤਰ੍ਹਾਂ ਦੀਆਂ ਸਹੂਲਤਾਂ ਨੇ, ਹੋਰ ਬੜਾ ਕੁਛ ਹੈ, ਉੱਥੇ ਮੈਂ ਪੰਜਾਬ ਸਰਕਾਰ ਸਹੀ ਹੈ। ਇਹ ਦੋਹਰੇ ਚਰਿੱਤਰ, ਇਹ ਦੋਗਲੇ ਬੰਦੇ ਇਹ ਸਵਾਲ ਆ ਕੇ ਖੜਾ ਕਰਨਗੇ ਸਾਡੇ ਤੇ। ਦਿਓ ਜਵਾਬ ਇਸ ਗੱਲ ਦਾ। ਅਕੇ ਜੀ ਅਰਸ਼ਦੀਪ ਕਲੇਰ ਨਾਲ ਤਾਂ ਮੇਰਾ ਲੈਵਲ ਹੀ ਨਹੀਂ, ਤੇ ਜੇ ਲੈਵਲ ਨਹੀਂ ਸੀ ਅਰਸ਼ਦੀਪ ਕਲੇਰ ਨਾਲ ਫਿਰ ਉਹ ਦਿਨ ਫੋਨ ਕਿਉਂ ਕੀਤਾ? ਅਰਸ਼ਦੀਪ ਕਲੇਰ ਤਾਂ ਤੇਰੇ ਵਰਗੇ ਬੰਦਿਆਂ ਨੂੰ ਜਾਣਦਾ ਤੱਕ ਨਹੀਂ। ਮੇਰਾ ਨੰਬਰ ਕਿਤੋਂ ਲਿਆ ਸਾਰਿਆਂ ਨੂੰ ਪਤਾ ਹੈ। ਉਹ ਤੋਂ ਬਾਅਦ ਫੋਨ ਮੈਨੂੰ ਕੀਤਾ, ਜਾਨੋਂ ਮਾਰਨ ਦੀ ਧਮਕੀ ਮੈਨੂੰ ਦਵੇਂ, ਤੇ ਹਲੇ ਕਵੇਂ ਜੀ ਅਰਸ਼ਦੀਪ ਕਲੇਰ ਨਾਲ ਤਾਂ ਸਾਡਾ ਕੋਈ ਲੈਵਲ ਨਹੀਂ। ਮੈਂ ਐਡੇ ਦੋਗਲੇ ਕਿਰਦਾਰ, ਐਡੇ ਦੋਹਰੇ ਚਰਿੱਤਰ ਭੰਗੂ ਸਾਹਿਬ ਦੇਖੇ ਨਹੀਂ, ਅੱਜ ਦੁਨੀਆ ਨੇ ਦੇਖ ਲਿਆ ਕਿ ਪਹਿਲਾਂ ਧਮਕੀਆਂ ਵੀ ਦੇਣੀਆਂ, ਪਹਿਲਾਂ ਗੋਲੀਆਂ ਮਾਰਨ ਦੀ ਗੱਲਾਂ ਵੀ ਕਰਨੀਆਂ, ਪਹਿਲਾਂ ਕਹਿਣਾ ਮੈਂ ਪੰਜਾਹ ਬੰਦੇ ਮਾਰੇ, ਚਾਰ ਹੋਰ ਮਾਰਨੇ ਨੇ, ਤੇ ਜੇ ਹੁਣ ਪੁਲਿਸ ਕੋਲੇ ਐਪਲੀਕੇਸ਼ਨ ਚਲੀ ਗਈ ਤਾਂ ਆਪਾਂ ਇੰਨੀ ਛੇਤੀ ਹੁਣ ਆਪਾਂ ਭੱਜ ਲੈ ਕੇ ਹੁਣ ਪਤਾ ਨਹੀਂ ਸਾਡੇ ਤੇ ਕੀ ਕਾਰਵਾਈ ਹੋ ਜਾਣੀ ਹੈ। ਹੁਣ ਜਿਗਰਾ ਵੀ ਰੱਖੀਦਾ, ਜੇ ਧਮਕੀ ਦੇਣ ਦਾ ਜਿਗਰਾ ਰੱਖੀਦਾ ਤਾਂ ਕਾਰਵਾਈਆਂ ਦਾ ਸਾਹਮਣਾ ਕਰਨ ਦਾ ਵੀ ਜਿਗਰਾ ਰੱਖੀਦਾ। ਇਹ ਜਿਹੜੇ ਦੋਹਰੇ ਕਿਰਦਾਰ ਆਪਾਂ ਲੈ ਕੇ ਘੁੰਮ ਰਹੇ ਆ ਨਾ, ਇਹਦੇ ਨਾਲ ਕੱਖ ਨਹੀਂ ਨਿਕਲਣਾ। ਨਾਲੇ ਰਹੀ ਗੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ, ਬਿਕਰਮ ਮਜੀਠੀਆ ਅਰਸ਼ਦੀਪ ਕਲੇਰ ਦਾ ਵੱਡਾ ਭਰਾ ਹੋਣ ਦੇ ਨਾਤੇ ਅਰਸ਼ਦੀਪ ਕਲੇਰ ਦੇ ਨਾਲ ਆ ਕੇ ਖੜੇ।
ਸੋ ਜਿਹੜੇ ਗੱਲ ਅੱਜ ਕਹਿ ਰਿਹਾ ਮੈਂ ਜੀ ਸਬਕ ਸਿਖਾ ਦੂੰਗਾ ਜੀ, ਮੈਂ ਚੀਕਾਂ ਕਢਾ ਦੂੰਗਾ ਜੀ, ਉਹ ਅਸੀਂ ਚੀਕਾਂ ਨਿਕਲਦੀਆਂ ਆਪਣੀ ਅੱਖੀਂ ਦੇਖੀਆਂ ਨੇ ਸਰਕਾਰਾਂ ਦੇ ਵਿੱਚ। ਉਹੀ ਬਿਕਰਮ ਮਜੀਠੀਆ ਜਦੋਂ ਕੈਬਨਿਟ ਮਿਨਿਸਟਰ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਿਨਿਸਟਰ ਸੀ, ਅਸੀਂ ਉੱਥੇ ਦੇਖਿਆ ਵੀ ਕਿਵੇਂ ਸਰਸਰ ਕਰਕੇ ਇਹ ਚੀਕਾਂ ਨਿਕਲੀਆਂ ਨੇ, ਉੱਥੇ ਲੋਕਾਂ ਨੇ ਸਾਰਾ ਦੇਖਿਆ। ਸੋ ਅੱਜ ਬਾਹਲੀਆਂ ਫੜਾਂ ਮਾਰਨ ਦੀ ਲੋੜ ਨਹੀਂ, ਜਿਹੜੇ ਮੁੱਦੇ ਦੀ ਗੱਲ ਹੈ ਮੁੱਦੇ ਦੀ ਗੱਲ ਤੇ ਆਵੇ ਕਿ ਪੰਜਾਬ ਸਰਕਾਰ ਦਾ ਇੰਜੀਨੀਅਰ ਇਨ ਚੀਫ ਪੰਜਾਹ ਬੰਦੇ ਮਾਰਨ ਦੀ ਗੱਲ ਕਰਦਾ ਹੋਵੇ, ਉਹਦੀ ਰਿਕਾਰਡਿੰਗ ਸਾਹਮਣੇ ਆ ਜੇ, ਆਪਣੀ ਕਾਲ ਡਿਟੇਲ ਮੰਨ ਲਵੇ ਕਿ ਹਾਂਜੀ ਮੈਂ ਕਾਲ ਕੀਤੀ ਹੈ, ਮੈਂ ਪੰਜਾਹ ਬੰਦਿਆਂ ਦੀ ਗੱਲ ਐਦਾਂ ਨਹੀਂ ਕੀਤੀ ਸੀ, ਮੈਂ ਪੰਜਾਹ ਬੰਦਿਆਂ ਦੀ ਗੱਲ ਐਦਾਂ ਕੀਤੀ ਸੀ, ਮਤਲਬ ਕੰਟੈਂਟ ਵੀ ਮੰਨਦਾ, ਸਾਰਾ ਕੁਝ ਮੰਨੀ ਜਾਂਦਾ ਤੇ ਹਲੇ ਡਰੀ ਜਾਂਦਾ, ਭੱਜੀ ਜਾਂਦਾ ਜੀ ਏਆਈ ਜਨਰੇਟਡ। ਉਹ ਮਾਮਾ ਕਾਲ ਤਾਂ ਤੂੰ ਮੈਨੂੰ ਕੀਤੀ ਹੈ, ਏਆਈ ਜਨਰੇਟ ਮੈਂ ਕਰ ਲਈ, ਕਾਲ ਤੂੰ ਮੈਨੂੰ ਕਰ ਰਿਹਾ, ਧਮਕੀਆਂ ਤੂੰ ਮੈਨੂੰ ਦੇ ਰਿਹਾ, ਜਾਨੋਂ ਮਾਰਨ ਦੀ ਗੱਲ ਜਤਿੰਦਰ ਭੰਗੂ ਕਰ ਰਿਹਾ। ਸੋ ਅਰਸ਼ਦੀਪ ਕਲੇਰ ਬੜਾ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਤੇਰੇ ਵਰਗੇ ਬੰਦਿਆਂ ਤੋਂ ਅਸੀਂ ਡਰਦੇ ਨਹੀਂ। ਇਹ ਜਿਹੜਾ ਤੁਸੀਂ ਖੇਡ ਖੇਡਦੇ ਹੋ ਨਾ ਜੀ, ਅਸੀਂ ਫਲਾਣੇ ਦੇ ਜੀ ਫਲਾਣੇ ਦੇ, ਸਭ ਨੂੰ ਪਤਾ ਹੈ ਕਿ ਕੀ ਕੀ ਫੁਕਰੀਆਂ ਜਤਿੰਦਰ ਭੰਗੂ ਕਿੱਥੇ ਕਿੱਥੇ ਮਾਰਦਾ, ਕਿ ਮੇਰਾ ਫਲਾਣੇ ਨਾਲ ਹੈ ਜੀ, ਕਿਹੜੀ ਏਜੰਸੀ ਹੈ ਜੀ, ਉਹ ਸਾਰਾ ਕੁਝ ਉਰੀ ਹੈ। ਇਹ ਕਈ ਵਾਰੀ ਵਕਤ ਹੁੰਦਾ, ਇਹ ਪ੍ਰਮਾਤਮਾ ਹੈ, ਇਹ ਪ੍ਰਮਾਤਮਾ ਨੇ ਨੰਗਾ ਕਰਨਾ ਸੀ ਜਤਿੰਦਰ ਭੰਗੂ ਦਾ ਚਿਹਰਾ, ਤੇ ਉਹ ਇੱਕ ਜਿਹੜੀ ਥ੍ਰੈਟ ਕਾਲ ਕੀਤੀ ਉਹਨੇ ਜਤਿੰਦਰ ਭੰਗੂ ਦਾ ਚਿਹਰਾ ਲੋਕਾਂ ਦੇ ਵਿੱਚ ਨੰਗਾ ਕਰਕੇ ਰੱਖਤਾ ਕਿ ਆਹ ਹੈ ਜਤਿੰਦਰ ਭੰਗੂ। ਸੋ ਬਾਹਲੀਆਂ ਲੰਬੀਆਂ ਚੌੜੀਆਂ ਫੜਾਂ ਮਾਰਨ ਦੀ ਲੋੜ ਨਹੀਂ। ਇਹ ਜਿਹੜੀ ਕਾਲ ਹੈ ਇਹ ਹੰਡਰਡ ਪਰਸੈਂਟ ਜੈਨੂਅਨ ਹੈ। ਜਾਂ ਤੈਨੂੰ ਚੈਲੰਜ ਹੈ ਇਹਨੂੰ ਝੂਠੀ ਸਾਬਤ ਕਰਕੇ ਦਿਖਾ ਦੇ, ਜਾਂ ਤੈਨੂੰ ਚੈਲੰਜ ਹੈ ਇਹਨੂੰ ਝੂਠੀ ਸਾਬਤ ਕਰਕੇ ਦਿਖਾ ਦੇ, ਕਿਉਂਕਿ ਕਾਲ ਜਤਿੰਦਰ ਭੰਗੂ ਨੇ ਕੀਤੀ ਹੈ। ਇਹ ਕਾਲ ਬਕਾਇਦਾ ਮੈਂ ਆਪਣੇ ਫੋਨ ਤੇ ਇਹਦੀ Video ਰਿਕਾਰਡਿੰਗ ਕੀਤੀ ਹੈ। ਸੋ ਏਆਈ ਜਨਰੇਟਡ ਦਾ ਤਾਂ ਮੈਂ ਚੈਲੰਜ ਕਰਦਾ ਭੰਗੂ ਸਾਹਿਬ, ਪਰ ਦੂਜਾ ਚੈਲੰਜ ਇਹ ਹੈ ਕਿ ਇਹ ਜਿਹੜੀਆਂ ਆਪਾਂ ਖੇਡਾਂ ਖੇਡਦੇ ਆ ਨਾ, ਨਾਲੇ ਆਪਾਂ ਕਰਤੂਤਾਂ ਕਰਦੇ ਆ, ਫਿਰ ਆਪਾਂ ਕਰਤੂਤਾਂ ਤੋਂ ਭੱਜਦੇ ਆ, ਫਿਰ ਆਪਾਂ ਮੁੱਕਰਦੇ ਆ। ਇਹ ਅੱਜ ਤਮਾਸ਼ਾ ਸਾਰਿਆਂ ਨੇ ਖੜ ਕੇ ਦੇਖ ਲਿਆ ਕਿ ਕਿੱਡੀ ਕੁ ਆਪਾਂ ਮਾਲਕ ਆ। ਇਹਦਾ ਤਾਂ ਜਵਾਬ ਹੁਣ ਪੰਜਾਬ ਸਰਕਾਰ ਨੂੰ ਵੀ ਦੇਣਾ ਪਊ, ਪੰਜਾਬ ਦੀ ਪੁਲਿਸ ਨੂੰ ਵੀ ਦੇਣਾ ਪਊ ਕਿ ਇੱਕ ਸਰਕਾਰੀ ਮੁਲਾਜ਼ਮ ਇਸ ਤਰੀਕੇ ਦੇ ਨਾਲ ਗੱਲਾਂ ਕਰੇ ਔਰ ਆਪਦੇ ਜਿਹੜੇ ਸਟੇਟ ਦੇ ਬਸ਼ਿੰਦੇ ਨੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਗੱਲਾਂ ਕਰੇ, ਤਾਂ ਕੀ ਇਸ ਬੰਦੇ ਨੂੰ ਹੱਕ ਹੈ ਕਿ ਆਪਣੇ ਅਹੁਦੇ ਤੇ ਰਵੇ? ਇਹ ਸਾਰਿਆਂ ਦੇ ਸਾਹਮਣੇ ਆਉਣੀ ਚਾਹੀਦੀ ਗੱਲ।